ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਤੁਹਾਨੂੰ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਪਸ਼ੂਆਂ ਦੀ ਜਾਣਕਾਰੀ ਦਿੰਦੇ ਰਹਾਂਗੇ। ਤੇ ਬਾਈ ਤੁਹਾਡੇ ਲਾਈਕ ਤੇ ਸਬਸਕ੍ਰਾਈਬ ਨਾਲ ਸਾਡਾ ਸਹਿਯੋਗ ਬਹੁਤ ਵੱਧਦਾ ਵੀਰੇ। ਤੇ ਅੱਜ ਆਪਾਂ ਪਹੁੰਚੇ ਹਾਂ ਇੱਥੇ ਮੰਡੀ ਤੇ ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਬਾਈਆਂ ਕੋਲ ਦੋ ਝੋਟੀਆਂ ਖੜੀਆਂ, ਟੌਪ ਦੇ ਨਗੀਨੇ ਪਸ਼ੂ ਨੇ ਦੋਏ। ਚੈੱਕ ਕਰੋ ਪਹਿਲਾਂ ਤੁਸੀਂ। ਬਾਕੀ ਬਈ ਟੌਪ ਕਲਾਸ ਨੇ, ਪੂਰੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਤੇ ਪੂਰੇ ਨਿਖੜਵੇਂ ਥਣ ਨੇ। ਤੇ ਸਿੰਗਾਂ ਦੀ ਚੈੱਕ ਕਰੋ ਬਈ, ਪੂਰੀਆਂ ਖੁੰਡੀਆਂ ਨੇ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈਣੀ ਰੇਟ ਦੀ ਵੀ ਬਾਈਆਂ ਕੋਲੋਂ, ਤੇ ਬਾਈਆਂ ਨੂੰ ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਹੈ, ਕਿੰਨਾ ਰੇਟ ਹੈ ਬਾਈ ਜੀ। ਤੇ ਨਾਲ ਹੈਗਾ ਬਾਈ ਜੀ ਪੂਰਾ ਕੱਟਾ ਤੇ ਕਾਲੀ ਝੋਟੀ ਬੜੀ ਟੌਪ ਕਲਾਸ ਦੀ ਹੈ ਤੇ ਨਾਲ ਬਾਈ ਪੂਰਾ ਕੱਟਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਚੰਗਾ ਪਸ਼ੂ ਬਾਈ, ਸਿੰਗੀਆਂ ਦੀ ਵੀ ਪੂਰੀ ਖੁੰਡੀ ਹੈ। ਆ ਪਸ਼ੂ ਬਾਈ ਕੋਲੇ ਟੌਪ ਕਲਾਸ ਦਾ, ਤੇ ਆਪਾਂ ਪੂਰੀ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਕੀ ਅਟਰ ਕੁਆਲਿਟੀ ਪਹਿਲਾਂ ਸਿੰਗ ਦੇਖੋ ਬਾਈ, ਪੂਰਾ ਸ਼ਾਨਦਾਰ ਪਸ਼ੂ ਹੈ ਤੇ ਅਟਰ ਕੁਆਲਿਟੀ ਬਹੁਤ ਚੰਗੀ ਵੀ, ਤੁਸੀਂ ਅੱਗੇ ਤੋਂ ਵੀ ਚੈੱਕ ਕਰ ਸਕਦੇ ਹੋ।
ਪਹਿਲਾਂ ਤਾਂ ਸਿੰਘ ਦਿਖਾ ਦੇ ਪਹਿਲਾਂ।
ਤੇ ਸ਼ਾਨਦਾਰ ਪਸ਼ੂ ਬਾਈ ਜੀ।
ਨਾ ਵੀ ਵੇਚਣੀ ਹਾਂ।
ਪਸ਼ੂ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਸ਼ੁਭ ਨਾਮ ਵੀਰੇ ਆਪਣਾ ਜੀ?
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਬੋਗਰ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਬਾਈ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਬਾਈ?
ਅੱਜ ਆਪਣੇ ਲਈ ਤਿੰਨ ਝੋਟੀਆਂ ਸੀ ਬਾਈ।
ਅੱਛਾ ਜੀ, ਕੋਈ ਸੇਲ ਹੋਈ?
ਇੱਕ ਸੇਲ ਹੋਈ ਆ।
ਠੀਕ ਹੈ ਬਾਈ। ਜਿਹੜੀ ਆਪਾਂ ਆਹ ਝੋਟੀ ਦਿਖਾਈ ਹੈ ਬਾਈ, ਇਹ ਕਿਹੜੇ ਪਹਿਲੇ ਸੂਣੇ ਹੈ ਸੂਈ?
ਹਾਂ, ਪਹਿਲੇ ਸੂਏ ਸੂਈ ਆ ਬਾਈ, ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਤੇ ਦੁੱਧ? ਅੱਛਾ, ਦੁੱਧ ਕੀ ਹੈ ਵੀਰੇ ਥੱਲੇ, ਕਿੰਨਾ ਕੁ ਹੈ?
ਦੁੱਧ ਹੁਣ ਜਮਾ ਓਟ 10 ਲੀਟਰ ਦਿੰਦੀ ਆ ਜਮਾ, ਹਾਂ ਤੇ ਨਾ ਜਮਾ ਕੰਡੇ ਵਾਲਾ।
ਅੱਛਾ, ਐਨ ਕੰਡੇ ਵਾਲਾ।
ਬੌਲਾ ਨਹੀਂ ਕਹਿੰਦੇ ਆਪਾਂ, ਦੁੱਧ ਆ, ਕਿਉਂਕਿ ਸੂਈ 15 ਕੁ ਦਿਨਾਂ ਦੀ ਸੂਈ ਹੋਈ ਆ।
ਠੀਕ ਹੈ ਬਾਈ ਜੀ। ਅੱਛਾ ਅੱਛਾ, 15 ਦਿਨ ਸੂਈ ਬਾਈ ਜੀ। ਤੇ ਮਾੜਾ ਮੋਟਾ ਵਾਧੂ ਹੋਰ?
ਵਧੂਗੀ ਹਾਂ ਬਾਈ।
ਠੀਕ ਹੈ ਬਾਈ ਜੀ।
ਹਾਂ, ਮੁੱਲ ਤਾਂ ਇਹਦਾ ਯਾਰ 1.40 ਕਰਦੇ ਆ ਬਾਈ, ਦੇਣ ਲੈਣ।
ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ? ਦੇਣ ਲੈਣ?
ਹਾਂ, ਮਾਨਤਾਨ ਕਰਾਂਗੇ ਇਹਦਾ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ,
ਤੇ ਜਿਹੜੀ ਦੂਜੀ ਝੋਟੀ ਖੜੀ ਬਾਈ ਜੀ ਆਪਣੀ,
ਉਹ ਵੀ ਭਲੂਣ ਸੂਈ ਆ ਬਾਈ।
ਉਹ ਵੀ ਫਰੂਣ ਸੂਈ ਹੈ। ਤੇ ਉਹਦੇ ਮਗਰ ਕੀ ਹੈ ਵੀਰੇ?
ਉਹਦੇ ਮਗਰ ਵੀ ਕੱਟਾ ਯਾਰ, ਇਹ ਥੋੜੀ ਜਿਹੀ ਉੱਚੀ ਆ, ਮੰਨ ਲਓ ਵੀ ਇਹ ਹੋ ਗਏ 20-22 ਦਿਨ ਸੂਈ ਨੂੰ।
ਠੀਕ ਹੈ ਬਾਈ ਜੀ। ਅੱਛਾ, 20-22 ਦਿਨ ਸੂਈ ਨੂੰ ਹੋ ਗਏ ਬਾਈ ਜੀ ਇਹਨੂੰ।
ਹਾਂ,
ਠੀਕ ਹੈ। ਤੇ ਉਦਾਂ ਬਾਈ ਦੁੱਧ ਤਾਂ ਕਿੰਨਾ ਕੁ ਥੱਲੇ ਇਹਦੇ?
ਦੁੱਧ ਦੇ ਥੱਲੇ ਇਹ 14 ਤੋਂ ਬਾਹਰ ਚੱਲਦੀ ਆ ਯਾਰ ਹੁਣ।
ਅੱਛਾ, ਤੁਸੀਂ ਖੋਲ ਕੇ ਦਿਖਾਓਗੇ ਬਾਈ ਮਾੜਾ ਜੀ ਇਹਨੂੰ?
ਹਾਂ, ਖੋਲ ਕੇ ਦਿਖਾ।
ਅਟਰ ਕੁਆਲਿਟੀ ਚੈੱਕ ਕਰੋ ਬਾਈ, ਸ਼ਾਨਦਾਰ ਹੈ, ਪੂਰੀ ਲੰਬੇ ਥਣ ਨੇ, ਨਿਖੜਵਾ ਕੱਲਾ ਕੱਲਾ ਥਣ ਬਾਈ ਜੀ। ਤੇ ਪਸ਼ੂ ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਹੈ ਤੇ ਸ਼ਾਨਦਾਰ ਪਸ਼ੂ ਬਾਈ ਜੀ। ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਝੋਟੀ।
ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਤੇ ਬਾਈ ਬੁੱਗਰ ਬਾਈ, ਇਹਦਾ ਰੇਟ ਕਿੰਨਾ ਰੱਖਿਆ ਆਪਾਂ?
ਇਹਦਾ ਰੇਟ ਯਾਰ 1.60 ਕਰੀ ਜਾਂਦੇ ਆ ਸਵੇਰ ਦੇ ਰੇਟ ਤਾਂ।
ਦੇਣ ਲੈਣ ਅੱਛਾ, ਕਿੰਨੇ ਤੱਕ ਦੇ ਦੋਗੇ ਲਾਸਟ?
ਦੇ ਦਾਂਗੇ ਯਾਰ ਡੇਢ ਦੇ ਲਵੇ ਲਾਉਣਾ।
ਰੇਟ ਦੇ ਦੋਗੇ?
ਹਾਂ
ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਠੰਡੀ ਪੂਰੀ?
ਹਾਂ, ਠੰਡੀ ਸੀਲ ਪੂਰੀ।
ਆਪਾਂ ਲਿਆਉਂਦੇ ਵੈਸੇ ਕਿੱਥੋਂ ਪਸ਼ੂ ਵੈਸੇ ਵੀਰੇ?
ਆਪਾਂ ਬਾਈ ਉਧਰੋਂ ਹਰਿਆਣੇ ਚੋਂ ਲਿਆਉਣੇ ਆ ਯਾਰ।
ਠੀਕ ਹੈ ਜੀ। ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ?
ਹੈਂ, ਮੰਡੀਆਂ ਦਾ ਸਾਰੀ ਲਾਈ ਜਾਂਦੇ ਆ ਯਾਰ।
ਠੀਕ ਹੈ ਬਾਈ ਜੀ।
ਹਾਂ,
ਤੇ ਆਪਣੇ ਘਰੇ ਵੀ ਹੁੰਦਾ ਹੋਣਾ ਮਾਲ ਬਾਈ ਫਿਰ ਖੜਾ?
ਘਰੇ ਵੀ ਮਾਲ ਹੁੰਦਾ ਬਾਈ,
ਠੀਕ ਹੈ ਬਾਈ ਜੀ। ਜੇ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਆ ਸਕਦਾ?
ਆ ਸਕਦਾ ਬਾਈ ਕੋਈ ਨਹੀਂ।
ਠੀਕ ਹੈ ਬਾਈ ਜੀ। ਤੇ ਬਾਈ ਕੱਲਾ ਮੱਝਾਂ ਦੀ ਗਾਵਾਂ ਦੀ ਕਰਦੇ ਆਪਾਂ?
ਗਾਵਾਂ ਵੀ ਹੁੰਦੀਆਂ ਨੇ ਬਾਈ ਵਿੱਚ ਵਿੱਚ, ਕਈ ਵਾਰੀ ਆ ਜਾਂਦੀਆਂ ਨੇ।
ਠੀਕ ਹੈ ਬਾਈ ਜੀ, ਠੀਕ ਹੈ। ਮੋਬਾਈਲ ਨੰਬਰ ਬੋਲ ਦੋਗੇ ਵੀਰੇ?
98783 13966, 98783 13966 ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਕੋਲੇ ਬਾਈ ਖੜੀਆਂ ਸੀਗੀਆਂ ਦੋਏ ਝੋਟੀਆਂ, ਦੋਏ ਟੌਪ ਕਲਾਸ ਨੇ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਸ਼ਾਨਦਾਰ ਹੈ। ਤੇ ਜਿਹੜੀ ਦੂਜੀ ਝੋਟੀ ਹੈ, ਇਹਦੀ ਵੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਹੈ। ਤੇ ਬਾਕੀ ਬਈ ਨਾਲ ਬੂਰਾ ਕੱਟਾ, ਇਹ ਵੀ ਪੂਰਾ ਸ਼ਾਨਦਾਰ ਹੈ। ਤੇ ਇਹਦੇ ਮਗਰ ਬਾਈ ਦੇਖੋ ਪੂਰਾ ਸ਼ਾਨਦਾਰ ਕੱਟਾ ਇਹਦੇ ਮਗਰ ਵੀ। ਤੇ ਬਾਈ ਜੀ ਚੰਗਾ ਪਸ਼ੂ ਬਾਈਆਂ ਕੋਲੇ ਜੀ, ਦੋਨੋਂ ਪਸ਼ੂ ਚੰਗੂ ਨੇ। ਬਾਕੀ ਆਪਾਂ ਮੋਬਾਈਲ ਨੰਬਰ ਸ਼ੇਅਰ ਕਰਤਾ ਬਾਈ ਨਾਲ ਜੀ, ਬਾਈ ਦਾ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਕਹਿੰਦਾ ਹਰ ਇੱਕ ਮੰਡੀ ਲਾਉਂਦੇ ਸੀ ਪੰਜਾਬ ਦੀ। ਬਾਈ ਮੇਰੇ ਵੀਰ ਵਾਧੂ ਮਾਤਰਾ ਚ ਆਏ ਹੋਏ ਨੇ ਤੇ ਚੰਗੇ ਪਸ਼ੂ ਆਏ ਹੋਏ ਨੇ ਬਾਈ ਜੀ। ਚੰਗਾ ਪਸ਼ੂ ਆ ਬਾਈਆਂ ਕੋਲੇ, ਚੈੱਕ ਕਰੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਵੀਰ ਜੀ ਜੱਗਾ ਹੈ।
ਅੱਛਾ, ਕਿਹੜਾ ਪਿੰਡ ਪੈਂਦਾ ਵੀਰੇ, ਇਲਾਕਾ?
ਮੇਰਾ ਵੀਰ ਜੀ ਤਰਨ ਤਾਰਨ ਇਲਾਕਾ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਇੱਕੋ ਹੀ ਲੈ ਕੇ ਆਏ ਜੀ।
ਹੋਇਆ ਸੇਲ?
ਨਹੀਂ, ਹਜੇ ਨਹੀਂ ਹੋਇਆ ਜੀ।
ਠੀਕ ਹੈ ਬਾਈ ਜੀ। ਕਿਹੜੇ ਸੂਏ ਸੂਣਾ ਇਹਨਾਂ ਝੋਟੀ ਮੱਝ ਨੇ?
ਇਹਨੇ ਤੀਜੇ ਸੂਏ ਸੂਣਾ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਭਾਈ 14-15 ਕਿਲੋ ਕਰ ਜੂਗਾ।
ਠੀਕ ਹੈ ਬਾਈ। ਤੋਰ ਕੇ ਦਿਖਾਓਗੇ ਬਾਈ ਥੋੜਾ ਜਿਹਾ ਇੱਧਰ ਨੂੰ? ਚੈੱਕ ਕਰੋ ਬਾਈ ਮੇਰਾ ਵੀਰ, ਟੌਪ ਕੁਆਲਿਟੀ ਦੀ ਮੱਝ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਬਹੁਤ ਸ਼ਾਨਦਾਰ ਹੈ। ਤੇ ਪੂਰੇ ਤੇ ਕਿੰਨੇ ਕੁ ਦਿਨ ਲੈ ਲੂ ਬਾਈ ਜੀ ਅਜੇ ਇਹ?
ਇਹ ਵੀਰ ਜੀ ਇੱਕ 30 ਦੀ ਦੇ ਦਾਂਗੇ।
ਨਾ ਕਿੰਨੇ ਕੁ ਦਿਨ ਲੈ ਜੂ ਇਹ ਸੂਣ ਨੂੰ?
ਇਹ 14-15 ਦਿਨ ਲੈ ਜੂਗੀ ਅਜੇ।
ਠੀਕ ਹੈ ਬਾਈ ਜੀ। ਇੱਕ ਤੀਹ ਦੀ ਕਹਿੰਦੇ ਹੋ?
ਹਾਂਜੀ
ਠੀਕ ਹੈ ਬਾਈ ਜੀ। ਤੇ ਉਦਾਂ ਪੂਰੀ ਸੀਲ ਹੈ ਪੂਰੀ ਉਹ?
ਹਾਂਜੀ ਹਾਂਜੀ, ਓਕੇ ਜੀ।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਆਪਣਾ ਜੀ? ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ?
ਹਾਂਜੀ ਬਾਬਾ। ਆਪਾਂ ਜਗਰਾਵਾਂ ਵਾਲੀ, ਖੰਨੇ ਵਾਲੀ, ਖੰਨੇ ਵਾਲੀ ਪੱਕੀ ਆਉਂਦੇ ਹੁਣ।
ਹਾਂਜੀ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
88378 84972, 88378 84972।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੇ ਬਾਈ ਜੀ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਜੱਗਾ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈਆਂ ਕੋਲੇ ਤੇ ਰੇਟ ਵੀ ਬਾਈਆਂ ਦਾ ਜਾਇਜ਼ ਹੈ। ਬਾਕੀ ਅਟਰ ਕੁਆਲਿਟੀ ਚੰਗੀ ਬਾਈ ਜੀ, ਹਜੇ ਥੋੜੇ ਦਿਨ ਲੈ ਲੂਗੀ ਬਾਈ ਕਹਿੰਦਾ। ਬਾਕੀ ਪਸ਼ੂ ਚੰਗਾ ਬਾਈਆਂ ਕੋਲੇ ਜੀ। ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਆਪਾਂ ਦਿਖਾਉਂਦੇ ਆ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ, ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ, ਪੂਰੀ ਸ਼ਾਨਦਾਰ ਕੁਆਲਿਟੀ ਹੈ। ਤੇ हाँ जी भाई, नमस्कार जी।
नमस्कार जी भाई जी।
क्या कैसे हो भाई?
बढ़िया जी भाई जी।
भाई ये जो झोटी दिखाई है हमने, इसका क्या कौन से ब्यांत में है ये?
ये खरके ब्यांत में है जी।
अच्छा जी, ठीक है भाई जी, ठीक है।
पहले ब्यांत में है।
तो दूध दाध कितना है तक नहीं?
दूध 11 किलो है जी मौका पे, पूरा कंडा तोल 11 किलो है जी।
पूरा कंडे का है ना? ठीक है भाई जी। तो कितना मूल्य रखे इसका भाई अब?
मोल तो इसका 1.10 मांगा भी जी।
ठीक है भाई, थोड़ा तोड़ के दिखा सकते हो भाई? ਚੈੱਕ ਕਰੋ ਬਾਈ ਜੀ, ਸ਼ਾਨਦਾਰ ਪਸ਼ੂ, ਵਧੀਆ ਝੋਟੀ ਬਾਈ ਜੀ, ਤੇ ਪੂਰੇ ਨਿਖਣਵੇਂ ਥਣ ਨੇ ਤੇ ਕੱਲੇ ਕੱਲੇ ਥਣ ਵਿੱਚ ਗੈਪ ਹੈ, ਪੂਰਾ ਪ੍ਰੋਪਰ ਗੈਪ ਹੈ ਬਾਈ। ਤੇ ਅੱਛਾ, ਚਾਰ ਦੰਦ ਹੈ ਵੀ ਬਾਈ।
मुंह तो चार दंद है जी। मुंह तो चार दंद है।
ਧਾਰ ਧੁਰ ਕਿਵੇਂ ਇਹਦੀ ਵੈਸੇ?
दार जमा पोली फोकी।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਸਕਾ?
1.10 रखे जी।
ਇੱਕ ਦਾ ਥੋੜਾ ਬਹੁਤਾ ਮਾਣ ਤਾਣ ਹੋ ਜਾਏਗਾ।
हो जाएगा जी मौके पे।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਬਾਈ ਜੀ ਆਪਣਾ?
999 जी 60 63 748।
ਇੱਕ ਵਾਰ ਦੁਬਾਰੇ ਬੋਲ ਦੇਣਾ ਜੀ।
999 60 63 748।
ਠੀਕ ਹੈ ਬਾਈ ਜੀ। ਆਪਣਾ ਇਲਾਕਾ ਕੌਣ ਸਾ ਵੈਸੇ ਬਾਈ?
अपना कैथल डिस्ट्रिक्ट है जी, गुना काम है जी।
ठीक है भाई जी। व्यापार का काम है अपना ही?
हाँ जी, व्यापार का काम है जी।
ठीक है। कौन कौन सी मंडी लगाते हो भाई?
ना जी, मैं आपको पहली बार लेकर आया जी, वो घरेलू है था।
अच्छा, वैसे हरियाणा साइड लगाते हो उधर?
हरियाणा साइड कैथल डिस्ट्रिक्ट है जी।
ठीक है भाई जी, धन्यवाद भाई। ਅਡਰ ਕੁਆਲਿਟੀ ਚੰਗੀ ਬਾਈ, ਝੋਟੀ ਚੰਗੀ ਹੈ ਵੈਸੇ ਕੀ। ਨੰਬਰ ਆਪਾਂ ਸ਼ੇਅਰ ਕਰਤਾ। ਮਗਰ ਕੀ ਸੀਗਾ ਬਾਈ ਇਹ ਕੱਟਾ?
कट्टा जी।
ਠੀਕ ਹੈ ਬਾਈ ਜੀ, ਸ਼ਾਨਦਾਰ ਕੱਟਾ, ਮੋਹਰਾ ਨਸਲ ਦਾ, ਚੈੱਕ ਕਰ ਸਕਦੇ ਤੁਸੀਂ ਜੀ।
भाई केड़ा चैनल था?
ਪਸ਼ੂ ਆਏ ਹੋਏ ਨੇ ਬਾਈ ਜੀ।
ਦੇਖ ਲਾ। ਸਹੀ ਹੈ ਬਾਈ, ਫਿਰ ਮੈਨੂੰ ਦੱਸ ਦੇ।
ਅੱਗੇ ਚੈੱਕ ਕਰੋ ਬਾਈ ਜੀ, ਬਹੁਤ ਸ਼ਾਨਦਾਰ ਕੁਆਲਿਟੀ ਦੀ ਮੱਝ। ਤੇ ਬਾਈ ਹੱਡਾਂ ਪੈਰਾਂ ਦੇਖੋ ਕਿੰਨੀ ਖੁੱਲੀ ਹੈ, ਚੰਗਾ ਪਸ਼ੂ ਹੈ ਬਾਈ ਜੀ, ਸ਼ਾਨਦਾਰ ਕੁਆਲਿਟੀ। ਤੇ ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ ਤੇ ਨਿਖੜਵੇਂ ਥਣ ਨੇ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਵੀਰੇ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ?
ਅੱਜ ਆਪਾਂ ਦੋ ਲੈ ਕੇ ਆਏ ਸੀਗੇ, ਇੱਕ ਵੇਚੀ ਵੀਰੇ।
ਕੋਈ ਹੋਇਆ ਸੇਲ? ਠੀਕ ਹੈ ਬਾਈ। ਜਿਹੜੀ ਇਹ ਮੱਝ ਕਿੰਨੇ ਕੁ ਦਿਨ ਲੈ ਲੂ ਹਜੇ ਬਾਈ?
ਇਹ ਲੈ ਲੂਗੀ 10 ਦਿਨ ਜੀ।
ਅੱਛਾ ਬਾਈ ਜੀ। ਤੇ ਦੁੱਧ ਦਾ ਕਿੰਨਾ ਕੱਢ ਦੂ ਇਸ ਵਾਰੀ?
ਦੁੱਧ 16 ਕਿਲੋ ਦੀ ਦਾ।
ਠੀਕ ਹੈ, ਕੰਡੇ ਦੇ ਕੱਢ ਦੂ ਇੰਨਾ?
ਹਾਂ, ਕੰਡੇ ਤੋਲਵਾ। ਹਾਂ, ਮੁੱਲ 140 ਕਰਦੇ ਜੀ।
ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ? ਅੱਛਾ, 140। ਤੇ ਮੋਬਾਈਲ ਨੰਬਰ ਕਰ ਦੋਗੇ ਬਾਈ ਸ਼ੇਅਰ?
ਹਾਂਜੀ, 8195003807।
ਹਾਂਜੀ। ਤੇ ਬਾਈ ਪਿੰਡ ਕਿਹੜਾ ਦੱਸਿਆ ਸੀਗਾ ਆਪਣਾ?
ਰਾਣਵਾਂ ਪਿੰਡ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਅੱਛਾ, ਫਤਿਹਗੜ੍ਹ ਸਾਹਿਬ। ਆਪਾਂ ਪਹਿਲਾਂ ਹੀ ਪਾਈ ਸੀਗੀ ਤੁਹਾਡੀ ਵੀਡੀਓ।
ਹਾਂਜੀ।
ਠੀਕ ਹੈ ਬਾਈ ਜੀ। ਤੇ ਇੱਕ ਵਾਰ ਤੋੜ ਦੋਗੇ ਮਾੜੀ ਜੀ ਬਾਈ ਉਹਦੇ ਨੂੰ? ਤੇ ਬਾਈ ਚੰਗਾ ਪਸ਼ੂ ਬਾਈਆਂ ਕੋਲੇ, ਰੇਟ ਬੜਾ ਜਾਇਜ਼ ਹੈ। ਤੇ ਮੱਝ ਪੂਰੀ ਟੌਪ ਕੁਆਲਿਟੀ ਦੀ, ਉੱਚੀ ਲੰਬੀ ਪੂਰੀ ਹੈ, ਪਿੱਠ ਪੁੜੇ ਦੀ ਚੰਗੀ ਬਾਈ ਜੀ, ਸ਼ਾਨਦਾਰ ਪਸ਼ੂ ਬਾਈ ਜੀ।
ਉਹ ਦੇਣ ਲੈਣ ਵਾਲੀ ਗੱਲ ਕਰ ਸਾਨੂੰ ਦੇਣ ਲੈਣ ਵਾਲੀ ਕਰ, ਮੁੱਲ ਤਾਂ 5 ਲੱਖ ਕਰ ਵੀ ਇੰਨੇ ਯੂਰੀਆ ਪਾ ਦੇਈਏ ਖਰਚਾ ਹੀ ਤੈਨੂੰ ਜਾਂ ਤੈਨੂੰ ਸੌਦਾ ਕਰ ਦਾਂਗੇ ਨਹੀਂ ਤੇਰਾ।
ਬਾਕੀ ਬਾਈ ਜੀ ਪਸ਼ੂ ਚੰਗੇ ਆਏ ਹੋਏ ਨੇ ਮੰਡੀ 'ਚ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਪਾਂ ਅੱਗੇ ਹੋਰ ਟੌਪ ਦੀ ਕੋਈ ਝੋਟੀ ਜਾਂ ਮੱਝ, ਤੇ ਉਹਦੇ ਬਾਰੇ ਲਵਾਂਗੇ ਜਾਣਕਾਰੀ। ਆ ਜਾਓ ਮੇਰੇ ਵੀ। ਆਏ ਹੋਏ ਨੇ ਬਾਈ ਮੰਡੀ 'ਚ। ਠੀਕ ਹੈ ਬਾਈ ਜੀ। ਬਾਈ ਪਸ਼ੂ ਲਿਆਂਦਾ ਕੋਈ ਅੱਜ?
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
ਸੂਣ ਵਾਲੀ ਆ ਵੀਰੇ।
ਅੱਛਾ, ਕਿੰਨਾ ਕੁ ਦੁੱਧ ਕਰ ਜੂ ਬਾਈ?
ਦੁੱਧ ਕਰ ਦੂ 15 ਕਿਲੋ ਵੀਰੇ।
ਠੀਕ ਹੈ ਬਾਈ। ਇਲਾਕਾ ਕਿਹੜਾ ਆਪਣਾ ਜੀ?
ਇਲਾਕਾ ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ ਵੀਰੇ।
ਠੀਕ ਹੈ। ਕਿਆ ਨਾਮ ਹੈ ਵੀਰੇ ਆਪਣਾ ਜੀ?
ਮਨੂ ਵੀਰੇ।
ਆਪਣਾ ਵੀਰੇ?
ਮੇਰਾ ਨਾਮ ਦੀਪ ਹੈ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਇਹਦਾ ਵੀਰੇ?
ਮੁੱਲ ਤਾਂ 1.10 ਕਰ ਰਹੇ ਵੀਰੇ।
ਕਿੰਨੇ ਕੁ ਤੱਕ ਦੇ ਦੋਗੇ?
ਇਹਦਾ ਲੱਖ ਦੀ ਵੀਰੇ।
ਠੀਕ ਹੈ ਬਾਈ। ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਬਾਈ?
ਵੀਰੇ ਖੰਨਾ ਹੋ ਗਿਆ, ਕੁਰਾਲੀ ਹੋ ਗਈ।
ਹਾਂਜੀ, ਠੀਕ ਹੈ।
ਹਾਂਜੀ ਵੀਰੇ।
ਮੋਬਾਈਲ ਨੰਬਰ ਬੋਲ ਦੋਗੇ ਸ਼ੇਅਰ ਜੀ?
99685 12006, 99685 12006।
ਠੀਕ ਹੈ ਬਾਈ ਜੀ। ਹਾਂਜੀ, ਤੇ ਬਾਈ ਚੈੱਕ ਕਰ ਸਕਦੇ ਤੁਸੀਂ ਮੱਝ ਦੀ ਕੁਆਲਿਟੀ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਚੰਗਾ ਪਸ਼ੂ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਪਾਂ ਬਾਈ ਮੀਣੀ ਮੱਝ ਤੇ ਉਹਦੇ ਬਾਰੇ ਲਵਾਂਗੇ ਜਾਣਕਾਰੀ। ਬਾਕੀ ਹੱਡਾਂ ਪਰੇ ਦੇਖੋ, ਪੂਰੀ ਸ਼ਾਨਦਾਰ ਕੁਆਲਿਟੀ ਹੈ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਤੁਸੀਂ ਬਾਈ ਜੀ, ਪੂਰੇ ਨਿਖੜਵੇਂ ਥਣ ਨੇ। ਤੇ ਬਾਈ ਸ਼ਾਨਦਾਰ ਹੈ, ਨਿਖੜਵੇਂ ਥਣ ਨੇ ਪੂਰੇ। ਤੇ ਬਾਈ ਤੋਂ ਪੁੱਛਦੇ ਹਾਂ ਪੂਰੀ ਜਾਣਕਾਰੀ। ਹਾਂਜੀ ਬਾਈ ਨਮਸਕਾਰ ਜੀ, कैसे हो भाई? क्या नाम है भाई आपका जी? ठीक है भाई। जो ये भैंस है भाई कौन से ब्यांत में है?
ਦੂਸਰੇ ਦਾ
दूसरे ब्यांत में। ते कितना दूध आता है इसके नीचे भाई?
14 ਲੀਟਰ ਪਲੱਸ।
14 लीटर प्लस।
ਹਾਂਜੀ,
ते कितना मुल्ल रखा है आपने इसका भाई?
1,40,000।
ਠੀਕ ਹੈ ਜੀ। ਮਗਰ ਕੀ ਇਹਦੇ?
ਕੱਟਾ।
ਕਰ ਮਗਰ ਕੱਟਾ ਬਾਈ ਜੀ। ਤੇ ਦੁੱਧ ਕਿੰਨਾ ਕਰ ਜੂ ਹੋਰ, ਵਾਧੂ ਹਜੇ ਹੋਰ?
ਵਧੂਗੀ ਦੁੱਧ, ਪਹਿਲੇ ਸੂਏ ਚ ਇਹਨੇ 14 ਲੀਟਰ ਦਿੱਤਾ ਸੀ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੇ ਰੇਟ ਬਾਈਆਂ ਦਾ ਜਾਇਜ਼ ਹੈ। ਤੇ ਬਾਈ ਜੀ ਆਪਾਂ ਵਪਾਰ ਦਾ ਕੰਮ ਹੈ ਜੀ?
ਨਹੀਂ ਨਹੀਂ, ਆਪਣਾ ਘਰ 'ਚ ਰੱਖੀ ਹੋਈ ਜੀ ਆਪਣੀ ਘਰ।
ਹਾਂਜੀ, ਠੀਕ ਹੈ ਜੀ। ਘਰ ਦੀ ਉਹ ਇਹ?
ਹਾਂਜੀ।
ਤੇ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਵੀਰੇ?
98788 66565।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98788 66565।
ਹਾਂਜੀ, ਇਲਾਕਾ ਕਿਹੜਾ ਪੈ ਜਾਂਦਾ ਵੀਰੇ ਆਪਣਾ?
ਆਪਣਾ ਪੈਂਦਾ ਜੀ ਨਵਾਂ ਸ਼ਹਿਰ, ਬਲਾਚੌਰ।
ਅੱਛਾ ਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਜੀ ਚੰਗੇ ਪਸ਼ੂ ਆਏ ਹੋਏ ਨੇ ਤੇ ਮਗਰ ਬਾਈ ਕਹਿੰਦਾ ਕੱਟਾ ਇਹਦੇ ਦੀ ਬਹੁਤ ਖੁੱਲੀ ਹੈ ਝੋਟੀ ਤੇ ਸ਼ਾਨਦਾਰ ਪਸ਼ੂ ਬਾਈ ਜੀ, ਲੰਬੀ ਪੂੰਛ ਹੈ ਤੇ ਟੌਪ ਕੁਆਲਿਟੀ ਹੈ ਬਾਈ ਜੀ। ਪਸ਼ੂ ਮੰਡੀ 'ਚ ਵਾਧੂ ਆਏ ਹੋਏ ਨੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀਡੀਓ ਆਪਣੀ ਦੇਖ ਰਹੇ ਨੇ ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਇੱਦਾਂ ਦੀ ਕਮੀ ਪੇਸ਼ੀ ਆਪਾਂ ਦੂਰ ਕਰਾਂਗੇ। ਤੇ ਆਉਣ ਵਾਲੀਆਂ ਵੀਡੀਓ 'ਚ ਬਈ ਆਪਾਂ ਤੁਹਾਨੂੰ ਸਾਰੀਆਂ ਮੰਡੀਆਂ ਦੀ ਦਿਖਾਉਂਦੇ ਆ। ਤੇ ਆਪਣੇ ਕੋਸ਼ਿਸ਼ ਇਹੀ ਹੈ ਕਿ ਇੰਡੀਆ ਦੀਆਂ ਸਾਰੀਆਂ ਮੰਡੀਆਂ ਦਿਖਾਈਏ ਆਪਾਂ ਤੁਹਾਨੂੰ। ਤੇ ਬਾਕੀ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਬਈ ਆਪਾਂ ਫੇਸਬੁੱਕ ਤੇ ਵੀ ਆਪਣਾ ਚੈਨਲ ਖੜਾ ਕਰਾਂਗੇ ਜੀ ਹੁਣ, ਤੇ ਉੱਥੇ ਵੀ ਬਾਈ ਇੱਦਾਂ ਹੀ ਸਪੋਰਟ ਕਰਿਓ। ਤੇ ਬਾਕੀ ਸਾਰੇ ਵੀਰਾਂ ਦਾ ਜੋਰ ਡੇਅਰੀ ਫਾਰਮਿੰਗ ਵਿੱਚ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।